ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਅੰਮ੍ਰਿਤ ਵੇਲੇ। ਨਿਸ਼ਾਨ ਸਾਹਿਬ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਹੋਇਆ, ਥੋੜੇ ਦਿਨ ਹੋਏ ਬਦਲੇ ਨੂੰ, ਦੋ ਤਿੰਨ ਦਿਨ। ਤੇ ਗੁਰਦੁਆਰਾ ਸਾਹਿਬ ਦਾ ਕੰਮ ਚੱਲ ਰਿਹਾ। ਆ ਬਣ ਗਈਆਂ ਵਾਸ਼ ਬੇਸਨ, ਇਹਨਾਂ ਦਾ ਚੱਲ ਰਿਹਾ ਕੰਮ। ਅੰਦਰ ਵੀ ਰੰਗ ਹੋ ਰਿਹਾ ਹੈ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣ ਜਾਣਾ, ਇੱਥੇ ਵੀ ਸਾਰਾ ਪਲਸਤਰ ਹੋ ਜਾਣਾ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਨਵੇਂ ਫੋਨ ਵਿੱਚ ਬਣ ਰਿਹਾ ਹੈ। ਨਵਾਂ ਫੋਨ ਲਿਆਂਦਾ ਕੱਲ, ਸਤਾਰਾਂ ਪ੍ਰੋ। ਮੰਮੀ ਆਟਾ ਗੁੰਨ ਰਹੀ ਇੱਧਰ। ਆਹ ਕੀ ਹੈ ਮੰਮੀ? ਘਿਓ ਬਣ ਰਿਹਾ, ਤੱਤਾ ਹੋ ਰਿਹਾ। ਆਟਾ ਗੁੰਨ ਲਿਆ, ਹੁਣ ਆਪਾਂ ਚੱਲਦੇ ਹਾਂ ਘੁੰਮਣ। ਤੇ ਬੱਚੇ ਅੰਦਰ ਹੈ, ਸੀਮਾ ਝਾੜੂ ਕੱਢ ਰਹੀ ਹੈ। ਸਤਿ ਸ੍ਰੀ ਅਕਾਲ ਜੀ ਪੰਜਾਬੀ। ਇੱਧਰ ਸਮਰ ਹੋਣੀ ਟੀਵੀ ਦੇਖ ਰਹੇ ਆ, ਟੀਵੀ ਚੱਲ ਰਿਹਾ। ਉੱਠ ਖੜੋ ਹੁਣ ਬਸ। ਨਹੀਂ ਉੱਠਣਾ, ਠੰਡ ਬਹੁਤ ਹੈ। ਸੋ ਗੁਰਮੁਖ ਪਿਆਰੋ, ਠੰਡ ਬਹੁਤ ਹੋਈ ਪਈ ਆ, ਹੱਥ ਪੈਰ ਠਰੀ ਜਾਂਦੇ ਆ ਬਹੁਤ ਜ਼ਿਆਦਾ। ਹੁਣ ਘੁੰਮਣ ਚੱਲਦੇ ਆ। ਗੁਰੂ ਕਿਵੇਂ? ਗੁਰੂ ਹੈਲੋ ਗੁਰੂ, ਓਏ ਗੁਰੂ, ਗੁਰੂ ਹੈਲੋ ਗੁਰੂ, ਕਿਵੇਂ ਆ? ਇੱਧਰ ਦੇਖ, ਕਿਵੇਂ ਆ? ਇੱਧਰ ਦੇਖ, ਆ ਆ ਵੇਖ ਨਵਾਂ ਫੋਨ। ਲਓ ਜੀ, ਰੰਗ ਹੋ ਗਿਆ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਨੂੰ, ਕਿੱਡਾ ਸੁੰਦਰ ਰੰਗ ਹੋ ਗਿਆ। ਆ ਬਾਈ ਕਰ ਰਿਹਾ ਰੰਗ, ਕੀ ਨਾਮ ਬਾਈ?
ਸ਼ੀਨੂ ਪੇਂਟਰ ਕੇਸਰੀ ਸਿੰਘ ਜੀ।
ਸ਼ਿਵਮ ਪੇਂਟਰ ਹੈ ਨਾ? ਸ਼ੀਨੂ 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 ਪੇਂਟਰ, ਬਹੁਤ ਸੋਹਣਾ ਰੰਗ ਹੋ ਰਿਹਾ ਜੀ।
ਕੇਸਰੀ ਸਿੰਘ
ਇੱਧਰ ਵੀ ਡਿਜ਼ਾਈਨ ਬਣਾਏ ਸਾਰੇ। ਸੋ ਗੁਰਮੁਖ ਪਿਆਰਿਓ, ਘੁੰਮਣ ਆਏ ਆ ਇੱਧਰ ਬਾਹਰ। ਬਹੁਤ ਵਧੀਆ ਮੌਸਮ ਹੈ, ਕਣਕਾਂ, ਸਰੋਂ, ਇੱਧਰ ਧੁੰਦ ਬਾਵਾ ਕਾਫੀ ਹੈ।
ਕੋਈ ਪੈਸੇ ਲੈ ਕੇ ਲੈ ਗਿਆ ਸੌ ਰੁਪਇਆ ਮੰਗ ਕੇ,
ਸੀਮਾ ਨੇ ਸ਼ਾਲ ਲੈ ਲਿਆ ਅੱਜ। ਚਾਚੀ ਲੈ ਲੈ ਸ਼ਾਲ। ਚਾਚੀ ਮੂੰਹ ਢੱਕਦੀ ਹੈ। ਗੁਰਮੁਖ ਆ ਗਿਆ ਇੱਧਰ।
ਬਾਬਾ ਜੀ ਦਰਾਂਦੇ ਕਿਉਂ ਨਹੀਂ ਲੈਂਦੇ?
ਲਓ ਚਾਚੀ, ਸਾਰੇ ਚੱਕ ਲਓ।
ਆ ਸੌ ਲਈ ਜਾਂਦੇ ਆ।
ਮੇਰੇ ਵੱਲੋਂ ਸਾਰੇ ਹੀ ਆਫਰ।
ਹਾਂ, ਉਹ ਜਿਹੜਾ ਮਰਜ਼ੀ ਲੈ ਲਓ। ਸੋਲ ਤੋਂ ਲੈਣਾ, ਇੱਕੋ ਹੀ ਚੀਜ਼ ਹੈ। ਸੋਲ ਤੋਂ ਲੈਣਾ। ਹਾਂ ਸੀਮਾ, ਸੋਲ ਸੋਹਣਾ।
ਕਿਹੜਾ ਲੈਣਾ ਚਾਚੀ ਬੋਲ, ਤੈਨੂੰ ਮੈਂ ਦਵਾਉਣਾ। ਚੱਲ
ਲੈ ਮੇਰੇ ਬੇਟਾ, ਮੇਰੇ ਪੁੱਤ ਮੈਨੂੰ ਸੋਲ ਦਿਰਾਮ ਦਾ।
ਆਹਾ
ਮਾਰਾ ਚੜ੍ਹਦੀ ਕਲਾ ਰੱਖੇ।
ਆ ਲੈਣਾ ਪਸੰਦ ਆਹ? ਲੈ ਲੈ ਲੈ, ਉਹ ਦੇ ਦੇਣਾ ਮੈਂ, ਲੈ ਲਾ, ਕੋਈ ਨਹੀਂ, ਲੈ ਲੈ ਲੈ।
ਸੋਹਣਾ ਲੱਗਦਾ ਮੇਰੇ ਉੱਪਰ ਲਿਆ ਦੱਸੋ ਪਹਿਲਾਂ।
ਵਧੀਆ ਲੱਗਦਾ, ਵਧੀਆ ਵਧੀਆ, ਸੋਹਣਾ। ਸੀਮਾ ਨੇ ਸ਼ਾਲ ਲੈ ਲਿਆ, ਸੋਹਣਾ ਹੈ, ਵਧੀਆ ਹੈ, ਰੰਗ ਬਹੁਤ ਸੋਹਣਾ। ਆ ਦਿਖਾਈ ਤੇਰਾ ਡਿਜ਼ਾਈਨ।
ਮੋਟਾ ਨਾ।
ਓ ਜੀ, ਚਾਚੀ ਨੇ ਸ਼ਾਲ ਲੈ ਲਿਆ। ਚਾਚੀ, ਮੇਰੀ ਪਸੰਦ ਦਾ ਲੈਣਾ?
ਬਾਬੇ ਤੋਂ ਪਸੰਦ ਲੈਣਾ ਮੈਂ।
ਅੱਛਾ, ਬਾਬੇ ਪਸੰਦ ਦਾ ਲੈਣਾ, ਭਤੀਜੇ ਦੀ ਪਸੰਦ ਲੈਣਾ ਹੈ।
ਹਾਂ।
ਅਮ, ਸੀਮਾ ਕਰ ਪਸੰਦ।
ਆ ਨਹੀਂ ਸੋਹਣਾ।
ਆ ਤਾਂ ਕਢਾਇਆ ਸੀ ਚਾਚੀ ਨੇ ਹੁਣ।
ਨਹੀਂ, ਆ ਕਢਾਇਆ ਸੀ।
ਹਾਂ ਹਾਂ, ਦੇ ਦੇ ਬਸ, ਸਹੀ ਹੈ।
ਆ ਗਈ, ਆ ਗਈ।
ਇਹ ਡੱਬੀ ਸੋਹਣੀ ਨਹੀਂ ਚਾਚੀ?
ਬਹੁਤ ਵਧੀਆ। ਤੁਹਾਡੀ ਪਸੰਦ, ਮੈਨੂੰ ਆਪ ਪਸੰਦ ਨਹੀਂ ਪਤਾ ਲੱਗਦਾ।
ਚਾਚੀ ਮੂੰਹ ਢੱਕਦੀ ਹੈ ਨਾ। ਸੋਹਣਾ ਹੈ?
ਬਾਬੇ ਨੇ ਪਸੰਦ ਕਰ ਲਿਆ ਤਾਂ ਆਪਾਂ ਨੂੰ ਪਸੰਦ ਹੈ।
ਚਾਚੀ ਮੂੰਹ ਤਾਂ ਢੱਕਦੀ ਹੈ, ਘੁੰਡ ਕੱਢਦੀ ਹੈ ਚਾਚੀ।
ਘੁੰਡ ਕੱਢ।
ਚਲੋ ਚੰਗੀ ਗੱਲ ਹੈ, ਕੋਈ ਗੱਲ ਨਹੀਂ। ਵੀਡੀਓ ਬਹੁਤ ਜਣੇ ਵੇਖਦੇ ਨੇ ਫਿਰ।
ਸਹੀ ਹੈ।
ਪੈ ਜਾਣੀ ਹੈ, ਪੈ ਜਾਣੀ ਹੈ, ਕੋਈ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਰੰਗ ਸੋਹਣਾ ਨਾ ਬਹੁਤ।
ਮੰਡੀ ਤੋਂ ਆਇਆ ਬਾਈ ਕੱਪੜੇ ਵੇਚਣ। ਗੁਰੂ ਸਰੋਂ? ਅੱਛਾ ਅੱਛਾ, ਗੁਰੂ ਸਰੋਂ। ਮੈਂ ਮੰਡੀ ਆਇਆ ਕਿਤੇ। ਚਲੋ ਵਧੀਆ ਵਧੀਆ ਬਾਈ।
ਪਸੰਦ।
ਠੰਡ 'ਚ ਕਿਸੇ ਨੂੰ ਨਿੱਘ ਦੇਣਾ ਵੀ ਪੁੰਨ ਦਾ ਕੰਮ ਹੈ।
ਸਹੀ ਗੱਲ ਹੈ। ਆ ਸਾਡੇ ਬਾਬਾ ਜੀ ਨੇ।
ਆ ਲੈ ਲੈ ਚਾਚੀ।
ਸ਼ੋਲ, ਹਾਂਜੀ, ਆ ਲੈ ਲਿਆ।
ਚਲੋ ਠੀਕ ਠੀਕ, ਇਹ ਨਹੀਂ ਲੈ ਜਾ।
ਆ ਸਾਡੇ ਬਾਬਾ ਜੀ ਨੇ ਲੈ ਕੇ ਦਿੱਤਾ।
ਨਹੀਂ ਚਾਚੀ, ਤੂੰ ਵੀ ਜਿਹੜਾ ਮਰਜ਼ੀ ਲੈ ਲੈ। ਸਟਾਲ ਲੱਗੀ ਹੋਈ ਹੈ, ਜਿਹੜਾ ਮਰਜ਼ੀ ਲੈ। ਮੰਮੀ ਵੀ ਲੈ ਲੈ, ਮੰਮੀ ਵੀ ਲੈ ਲੈ, ਮੰਮੀ ਵੀ, ਮੰਮੀ ਮੰਮੀ ਆ ਲੈ ਲੈ ਮੰਮੀ।
ਮੰਮੀ।
ਡੱਬੀਆਂ ਵਾਲਾ, ਡੱਬੀਆਂ ਵਾਲਾ ਨੀ ਲੈਣਾ। ਫੇਰ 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 ਥੱਲੇ ਲੋਈ ਵਾਲੇ ਪਾਸੇ ਆ ਜਾਓ।
ਆ ਲੋ।
ਹਾਂ, ਆ ਵੀ ਸੋਹਣਾ ਉਤਲਾ।
ਡੱਬੀਆਂ ਵਾਲਾ ਤਾਂ ਨਹੀਂ ਲੈਣਾ।
ਡੱਬੀਆਂ ਵਾਲਾ ਨਹੀਂ ਲੈਣਾ? ਫਿਰ ਸਿੰਮਾ ਦੇ ਨਾਲ ਦਾ ਲੈ ਲਾ।
ਆ ਲੈ ਲਓ।
ਆ ਰੰਗ ਹੋਰ ਆ, ਉਹ ਹੋਰ।
ਆ ਵੇਖ ਲਓ ਫਿਰ। ਆ ਵੇਖ ਲਓ।
ਇਹ ਤਾਂ ਸੀਮਾ ਨੇ ਲੈ ਲਿਆ ਤੇ ਨਾਲ ਦਾ।
ਨਹੀਂ, ਆਹ।
ਜਾ ਲੈ ਲਓ ਫਿਰ।
ਹਾਂ, ਨਵਾਂ ਰੰਗ ਜਿਹੜਾ ਆਪਣੇ ਘਰੇ ਨਹੀਂ।
ਹਾਂ, ਆ ਲੈ ਲਓ। ਆ ਸਹੀ ਹੈ।
ਆ ਰੰਗ ਹੀ ਸੋਹਣਾ।
ਕੱਢ ਦੇ ਬਈ, ਸਤਨਾਮ ਵਾਹਿਗੁਰੂ ਕਹਿ ਕੇ। ਤੇਰੇ ਅੱਜ ਵਿਕ ਜਾਣੇ ਸਾਰੇ।
ਅੱਜ ਵਿਕ ਜਾਣੇ, ਅੱਜ ਬਾਬਾ ਜੀ ਦਾ।
ਆ ਤੇਰੀ ਚਾਦਰ ਵੀ ਵਿਕ ਜਾਣੀ ਅੱਜ, ਵੇਖ ਲਈ ਭਾਉਂਦੀ ਜਿਹਦੇ ਨਾਲ ਬੰਨੇ ਵੇ ਆ।
ਹਾਂ।
ਇਹ ਵੀ ਵਿਕ ਜਾਣੀ ਹੈ।
ਦੇਖ ਲਓ ਖੋਲ ਕੇ ਮਾੜਾ ਜਿਹਾ।
ਆ ਸਾਡੇ ਬਾਬਾ ਜੀ ਨੇ ਨਵੇਂ ਸਾਲ ਦੇ। ਹਾਂ, ਇਹ ਸੋਹਣਾ ਰੰਗ।
ਵਧੀਆ ਹੈ।
ਚੱਲ ਕਟਾ ਲਓ।
ਆ ਗਿਆ ਪਸੰਦ?
ਆ ਗਿਆ।
ਤੈਨੂੰ ਵੀ ਆ ਗਿਆ ਪਸੰਦ ਸੀਮਾ? ਚਾਚੀ, ਤੈਨੂੰ ਵੀ ਪਸੰਦ ਆ ਗਿਆ?
ਹਾਂਜੀ, ਆ ਗਿਆ।
ਠੀਕ, ਸਾਰਿਆਂ ਨੂੰ ਪਸੰਦ ਆ ਗਿਆ। ਚਲੋ ਡਬਲ ਆ, ਕੱਟਣ ਲੱਗਿਆ ਹੁਣ
ਸੋਹਣੇ ਆ ਪਸੰਦ ਤਾਂ।
ਕੱਟ ਕੇ।
ਨਿੱਘੇ ਨਿੱਘੇ ਨਹੀਂ ਰਹਿੰਦੇ।
ਆ ਨਹੀਂ ਕਰੇਗਾ ਸੀਮਾ?
ਆ ਕਿੰਨੇ ਦਾ?
ਸਾਢੇ ਚਾਰ ਸੌ।
ਅੱਛਾ ਅੱਛਾ।
ਆ ਨਹੀਂ ਕਰੇਗਾ ਸੀਮਾ?
ਹਾਂਜੀ, ਇਹ ਪਸ਼ਮ ਦੇ ਆ ਚਾਚੀ, ਨਿੱਘੇ ਰਹਿੰਦੇ ਆ। ਲੋਈਆਂ ਸ਼ਾਲ ਇਹ ਵਧੀਆ।
ਉਹਦੇ ਰਾਸ਼ਾ ਵੀ ਆਖੇ ਲੈ ਲਓ ਸ਼ਾਲ, ਮੈਂ ਕਿਹਾ ਨਹੀਂ ਲੈਣਾ ਇਹ।
ਉਹਨਾਂ ਕੋਲ ਫੈਂਸੀ ਹੁੰਦੇ ਆ ਉਹ।
ਫਿਰ ਆਪਾਂ ਨੂੰ ਬਾਬੇ ਨੇ ਦਰਾਣੇ ਸੀਗੇ।
ਅਸੀਂ ਤਾਂ ਬਹੁਤ ਦਿਨਾਂ ਤੋਂ ਡਿੱਕੀ ਜਾਂਦੇ ਹਾਂ।
ਸਮੇਂ ਆਉਂਦਾ ਕੋਈ।
ਆ ਬੱਚਾ ਪਾਰਟੀ। ਗੀਤਾ ਹੁਣੀ ਆਏ ਸੀ, ਗੀਤਾ ਹੁਣੀ ਜਾ ਰਹੇ ਆ ਅੱਜ। ਬਾਏ ਬਾਏ। ਭਾਜੀ ਜਾ ਰਹੇ ਆ, ਹਨਾ ਭਾਜੀ? ਜਾ ਰਹੇ ਹੋ ਭਾਜੀ?
ਹਾਂਜੀ, ਜਾ ਰਹੇ।
ਗੁਰੂ ਜਾਣਾ ਨਾਲ? ਗੁਰੂ ਭਾਜੀ ਜਾ ਰਹੇ। ਓ ਰਿਆ ਕਾਕੂ।
ਬਲੌਗ ਬਣਾਉਂਦੇ ਦਾ ਉਹਦਾ ਦੇਖੇ ਰੱਖ ਦੋ।
ਸਾਡੇ ਕੋਲ ਵਾਧੂ ਹੁੰਦੇ।
ਵਲੌਗ ਵੇਖਦੇ ਨੇ?
ਹਾਂ।
ਵਲੌਗ ਵੇਖਦੇ ਸਾਡੇ।
YouTube ਤੇ ਉਹਦੇ।
ਮਾਸੀ ਨਹੀਂ ਵੇਖਦੀ ਵਲੌਗ ਸਾਡੇ।
ਮਾਸੀ ਕੋਲ ਤਾਂ ਵੱਡਾ ਟੱਚ ਫੋਨ, ਮਾਸੀ ਕੋਲ ਵੱਡਾ ਫੋਨ ਹੈ।
ਉਹ ਜਵਾਕ।
ਕਾਹ ਤੋਂ ਰੋਕਦੀਆਂ? ਨਹੀਂ ਜਾਣ ਦੇਣਾ ਨੂੰ?
ਨਹੀਂ।
ਸਰਬੱਤ ਕਹਿੰਦੀ ਜਾਣ ਨਹੀਂ ਦੇਣਾ। ਰੱਜੋ ਰਾ ਜਾਣਾ ਨਹੀਂ ਤੂੰ। ਸਰਬੱਤ ਕੇ ਨਹੀਂ ਜਾਣਾ। ਅਨਮੋਲ ਕੀ ਖਾਈ ਜਾਣਾ?
ਪਾਪੜੀ।
ਗੱਚਕ। ਆ ਜਾਣ ਨਹੀਂ ਦਿੰਦੀ ਸਰਬੱਤ ਨੂੰ। ਸਰਬੱਤ ਜਾਣ ਨਹੀਂ ਦਿੰਦੀ ਰੱਜੋ ਨੂੰ।
ਮਾਮਾ ਜੀ।
ਚੱਲ ਬਹਿਣ ਦੇ, ਬਹਿਣ ਦੇ, ਆਜੋ ਚਲੀਏ। ਛੱਡ ਕੇ ਆਉਣਾ ਮੈਂ ਇਹਨਾਂ ਨੂੰ ਅੱਡੇ ਤੇ, ਅੱਡੇ ਤੇ ਛੱਡਣ ਚੱਲਿਆ ਹੁਣ। ਗੱਡੀ ਸਟਾਰਟ ਹੋ ਗਈ। ਗਰਮ ਹੋਈ ਹੈ ਕਿ ਨਹੀਂ? ਗਰਮ ਹੋਈ ਹੈ?
ਗਰਮ ਹੋਈ ਹੈ।
ਹਾਂ, ਛੱਡਿਆ ਸੀ ਹੀਟਰ। ਆਹਾ, ਨਿੱਘੀ ਨਿੱਘੀ ਹੋ ਗਈ। ਰੱਜੋ ਜਾ ਰਹੀ ਹੈ। ਰੱਜੋ ਜਾਣਾ ਤੂੰ? ਹੈਲੋ ਕਰਦੇ ਫਿਰ ਸਤ ਸਰ- ਸਰਬੱਤ ਨੂੰ। ਹੈਲੋ ਕਰਦੇ ਸਰਬੱਤ। ਹੈਲੋ ਕਰ ਰਹੇ ਆ, ਹੈਲੋ ਹੈਲੋ ਕਰਤੀ। ਉਹ ਜਾਂਦੇ ਆ ਹੁਣ, ਇੱਧਰੋਂ ਬੱਸ ਆਊਗੀ ਜਾਣ। ਬਾਏ ਰੱਜੋ,
ਬਾਏ।
ਬਾਏ।
ਬਾਏ। ਇਹਦਾ ਨਾਮ ਪਤਾ ਕੀ ਆ? ਪਕੌੜਾ।
ਉਹ ਦੇਖੋ ਬਾਏ ਕਰਦਾ। ਕਰਦੇ ਬਾਏ, ਕਰਦੇ ਬਾਏ, ਕਰਦੇ।
Bye bye.
ਖੁਸ਼ ਹੁੰਦਾ ਹੈ।
ਰੱਜੋ ਬਾਏ।
ਛੱਡਣ ਆਏ ਸੀ ਅੱਡੇ ਤੇ, ਹੁਣ ਛੱਡਤੇ, ਹੁਣ ਜਾ ਰਹੇ ਤੇ ਸ- ਚੱਲੀਏ ਵਾਪਸ।
ਹੋਰ।
ਚਲੋ ਬਈ।
ਕਿਹੜੀ ਆਂਦੀ ਹੈ ਸਮਰ?
ਫੋਰਚੂਨਰ ਹੈ।
ਬੋਏ।
ਲਓ ਜੀ, ਬੱਚੇ ਤਿਆਰ ਹੋ ਗਏ ਸਾਰੇ ਹਨਾ। ਸਰਬੱਤੇ ਤਿਆਰ ਹੋ ਗਿਆ? ਰੋਂਦਾ ਕਦੋਂ ਹੈ?
ਸਰਬੱਤ ਕਹਿੰਦੀ ਬ੍ਰਾਂਡਡ ਸੂਟ ਲਿਆ ਕੇ
ਗੁੱਸੇ ਕਦੋਂ ਹੋਇਆ ਪੁੱਤ?
ਕਹਿੰਦੀ।
ਸੋਹਣਾ ਸੋਹਣਾ ਸੂਟ ਤੇਰਾ। ਚੱਲ ਹੁਣ ਰੋਣਾ ਨਹੀਂ, ਰੋਣਾ ਨਹੀਂ, ਮੂੰਹ ਖਰਾਬ ਹੋ ਜਾਊਗਾ, ਮੂੰਹ ਖਰਾਬ ਹੋ ਜਾਊਗਾ। ਉਧਰ ਸਮਰ ਵੀ ਤਿਆਰ ਹੋ ਰਿਹਾ ਹੈ। ਇੱਧਰ ਅਨਮੋਲ ਦਸਤਾਰ ਦਮਾਲਾ ਬੰਨ ਰਿਹਾ, ਦਸਤਾਰ ਬੰਨ ਰਿਹਾ ਹਨਾ। ਚਲ ਬਸ, ਚੁੱਪ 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 ਚੁੱਪ। ਸਮਰ ਹੁਣੀ ਨਹਾ ਲਿਆ, ਇਸ਼ਨਾਨ ਕਰ ਲਿਆ। ਅਨਮੋਲ ਨੇ ਵੀ ਕਰ ਲਿਆ ਇਸ਼ਨਾਨ। ਸਰਬੱਤ ਕਿੱਥੇ ਹੈ?
ਅੰਦਰ।
ਸਰਬੱਤ ਅੰਦਰ ਹੈ।
ਸਰਬੱਤ ਉਹ ਬੂਟ ਪਾਈ ਜਾਂਦੀ ਹੈ। ਹੁਣ ਅਸੀਂ ਜਾ ਰਹੇ ਹਾਂ ਘੁੰਮਣ, ਇਹਨਾਂ ਨੂੰ ਘੁਮਾ ਕੇ ਲਿਆਉਣਾ ਮੈਂ। ਘੁੰਮਣ ਜਾ ਰਹੇ ਹਾਂ ਇੱਧਰ ਸਾਈਡ ਤੇ ਨਾਲ ਖੇਤਾਂ 'ਚ, ਸੈਂਟ ਲਾ ਕੇ ਘੁੰਮਣ ਚੱਲੇ ਜਵਾਕ। ਘੁੰਮਣ ਜਾ ਰਹੇ ਆ ਗੋਰੂ ਨੂੰ ਨਾਲ ਲੈ ਕੇ। ਸਰਬੱਤ ਆ ਜਾ, ਆ ਜਾ। ਮੰਮੀ ਖੋਲ ਦੂਗੀ, ਮੰਮੀ ਨੂੰ ਕਹਿ ਦੇ, ਮੰਮੀ ਨੂੰ ਕਹਿ ਦੇ। ਅਨਮੋਲ, ਤੇਰੇ ਤੋਂ ਨਹੀਂ ਖੋਲਣਾ। ਖੋਲਦਾ? ਮੰਮੀ ਨੂੰ ਸੱਦ ਲਾ ਤੇ ਤੂੰ ਖੋਲਿਆ, ਭੱਜ ਕੇ ਖੋਲਿਆ।
ਬੰਦੇ ਹੱਥ ਦੇ ਵਿੱਚ ਕਰਦੇ ਸਾਰੇ।
ਗੋਰੂ ਨੂੰ ਖੋਲਤਾ, ਹੁਣ ਭੱਜਿਆ ਫਿਰਦਾ।
ਗਰੂ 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 ਹੈ ਕੁੱਕੜ ਫੜਾ।
ਗੋਰੂ, ਕੁੱਕੜ ਫੜ। ਓਏ ਨਹੀਂ ਨਹੀਂ, ਫੜਨਾ ਨਹੀਂ ਫੜਨਾ।
ਗਰੂ
ਸਰਬੱਤ ਨੂੰ ਨੋਟ ਦਿੱਤੇ ਚਾਚੇ ਨੇ ਦੋ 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 ਸੌ ਦੇ, ਚਾਰ ਸੌ ਰੁਪਏ ਦਿੱਤਾ ਸਰਬੱਤ ਨੂੰ।
ਨਕਲੀ।
ਨਕਲੀ। ਕਿੰਨੇ ਦਿਨਾਂ ਬਾਅਦ ਧੁੱਪ ਆ ਗਈ ਘਰੇ। ਹੋ ਹੋ ਹੋ, ਅੱਜ ਆਈ ਹੈ ਧੁੱਪ ਹਨਾ। ਆ ਜਾ ਬਾਹਰ, ਆ ਜਾ, ਧੁੱਪ ਸੇਕ ਲੈ।
ਮੈਂ ਜੇਲ੍ਹ ਚ ਆ।
ਨਹੀਂ ਨਹੀਂ, ਆ ਜਾ ਬਾਹਰ, ਆ ਜਾ, ਧੁੱਪ ਸੇਕ ਲੈ।
ਜੇਲ੍ਹ ਚ।
ਸੀਮਾ ਦੀ ਮਸ਼ੀਨ ਹੈ। ਸੀਮਾ, ਕਿੰਨੇ ਦਿਨਾਂ ਬਾਅਦ ਆਈ ਮਸ਼ੀਨ ਧੁੱਪੇ? ਹਾਂ, ਧੁੱਪ ਕਿੰਨੇ ਦਿਨਾਂ ਬਾਅਦ ਆਈ ਆਪਣੇ?
ਧੁੱਪ ਆਪਣੇ ਦੋ ਹਜ਼ਾਰ ਛੱਬੀ ਚ, ਪੱਚੀ ਚ ਸੀਗੀ, ਦੋ ਹਜ਼ਾਰ ਛੱਬੀ ਚ ਅੱਜ ਆਈ ਹੈ। ਦੋ ਹਜ਼ਾਰ ਪੱਚੀ ਚ।
ਦੋ ਹਜ਼ਾਰ
ਪੱਚੀ ਚ ਸੀਗੀ, ਛੱਬੀ ਚ ਅੱਜ ਨਿਕਲੀ ਹੈ।
ਹਾਂ, ਅੱਠ ਅੱਠ ਤਰੀਕ ਆ ਅੱਜ, ਅੱਠ ਦਿਨਾਂ ਬਾਅਦ ਆਈ ਹੈ ਨਾ।
ਆ ਜਾ ਸਰਬੱਤ ਧੁੱਪੇ।
ਅੱਠ ਦਿਨਾਂ ਬਾਅਦ ਧੁੱਪ ਆਈ ਹੈ। ਵਧੀਆ ਮੌਸਮ ਹੈ, ਬਹੁਤ ਵਧੀਆ। ਬੱਦਲ ਜਿਹੇ ਹੈਗੇ ਆ ਵੈਸੇ।
ਆ ਜਾਣਗੇ ਬੱਦਲ ਥੋੜੀ।
ਹੁਣ ਮੈਂ ਜਾ ਕੇ ਆਣਾ ਰੈਣ। ਲਓ ਜੀ ਗੁਰਮੁਖ ਪਿਆਰਿਓ, ਰੈਣ ਜਾ ਕੇ ਆਇਆ, ਠੰਡ ਬਹੁਤ ਲੱਗ ਰਹੀ, ਚਾਹ ਪੀ ਰਹੇ ਆ।
ਯਾਰ ਉਹ ਨਹੀਂ ਮਾਰਦੀ ਯਾਰ ਹੁਣ।
ਇੱਧਰ ਅਨਮੋਲ ਤੇ ਸਮਰ ਖੇਡ ਰਹੇ ਫੁੱਟਬਾਲ। ਇੱਧਰ ਸਮਰ, ਇੱਧਰ ਅਨਮੋਲ। ਉਹ ਗਈ ਫੁੱਟਬਾਲ। ਗੋਰੂ ਉਹ ਬੈਠਾ। ਗੋਰੂ ਕੀ ਕਰਦਾ ਹੈ? ਆ ਗਈ ਫੁੱਟਬਾਲ। ਓਏ, ਇੱਧਰ ਮੇਰੇ ਵੱਲ ਆ ਗਈ। ਗੋਲ ਗੋਲ ਕਰਤਾ ਬਈ।
ਕੌਣ ਭਾਈ ਹੈਗਾ ਆ ਉਹਦੇ ਮੂੰਹ ਤੇ?
ਮੰਡੀ ਹੈ।
ਸਰਬੱਤੇ ਦੇ ਬੂਟ ਦੇਖੋ ਕਿੱਡੇ ਕਿੱਡੇ ਪਏ। ਖੜਾ ਹੋਈ ਸਰਬੱਤਾ, ਖੜਾ ਹੋਈ। ਪਿੱਛੇ ਕੀ ਪਾਇਆ? ਕੱਪੜਾ ਹੈ, ਪਿੱਛੇ ਕੱਪੜਾ ਪਾ ਰੱਖਿਆ।
ਹਾਂ।
ਹੂੰ, ਦੇਖੀ ਕਿੰਨੇ ਕਿੰਨੇ ਕੱਪੜਾ ਪਾ ਰੱਖਿਆ। ਸੋ ਗੁਰਮੁਖ ਪਿਆਰਿਓ, ਰਾਤ ਦਾ ਟਾਈਮ ਹੋ ਗਿਆ, ਹੁਣ ਰਾਤ ਨੂੰ ਪੜ੍ਹ ਰਹੇ ਸਮਰ ਹੋਣੀ। ਦੇਖੋ ਸਰਬੱਤਾ ਵੀ ਪੜ੍ਹ ਰਿਹਾ ਫੋਨ ਨਾਲ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।